ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਚਾਰ ਗੱਲਾਂ ਲੈ ਕੇ ਆਏ ਤੁਹਾਡੇ ਫਾਇਦੇ ਲਈ। ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਓ ਤੇ ਸੁਣਿਓ, ਠੀਕ ਹੈ ਜੀ। ਕਈ ਲੋਕ ਤਾਂ ਮੈਨੂੰ ਇਹ ਕਹਿਣਗੇ ਕਿ ਤੁਸੀਂ ਵਹਿਮਾਂ ਭਰਮਾਂ 'ਚ ਪਾਉਂਦੇ ਹੋ, ਪਰ ਨਹੀਂ ਦੋਸਤੋ, ਜੇ ਜਿਹਨੇ ਬਾਣੀ ਪੜ੍ਹੀ ਹੈ ਨਾ, ਉਹਨੂੰ ਇਹ ਚੀਜ਼ਾਂ ਦੀ ਸਮਝ ਹੋਊਗੀ ਕਿ ਜੇ ਬੁਰੀਆਂ ਚੀਜ਼ਾਂ ਹੈਗੀਆਂ ਤੇ ਚੰਗੀਆਂ ਚੀਜ਼ਾਂ ਵੀ ਹੈਗੀਆਂ। ਬਸ ਫਰਕ ਇੰਨਾ ਕਿ ਕੁਝ ਕੁ ਲੋਕ ਮੰਨਦੇ ਆ, ਕੁਝ ਨਹੀਂ ਮੰਨਦੇ ਹੈਗੇ, ਠੀਕ ਆ। ਪਰ ਮੈਂ ਇਹ ਚੀਜ਼ ਮੰਨਦੀ ਹਾਂ ਕਿ ਜਿਸ ਕੰਮ ਦੇ ਨਾਲ ਕਰਨ ਨਾਲ ਆਪਣੇ ਘਰ ਦੇ 'ਚ ਫਾਇਦਾ ਹੁੰਦਾ, ਵਾਧਾ ਹੁੰਦਾ, ਤੇ ਉਹ ਚੀਜ਼ ਬੁਰੀ ਨਹੀਂ ਹੋ ਸਕਦੀ ਗੀ, ਠੀਕ ਹੈ ਨਾ। ਪਹਿਲੀ ਚੀਜ਼ ਤਾਂ ਉਸ ਪਰਮਾਤਮਾ ਦਾ ਨਾਮ ਜਪੋ, ਉਸ ਵਾਹਿਗੁਰੂ ਨੂੰ ਚੇਤੇ ਰੱਖੋ, ਉਸ ਮਾਲਕ ਦੀ ਰਜ਼ਾ 'ਚ ਖੁਸ਼ ਰਹੋ, ਜੋ ਕੁਛ ਵੀ ਆਪਣੇ ਕੋਲ ਆ। ਤੇ ਦੂਜੀ ਚੀਜ਼ ਆ ਜੀ, ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ ਤੇ ਆਪਣੇ ਸਿਰਹਾਣੇ ਪਾਣੀ ਬਿਲਕੁਲ ਵੀ ਨਹੀਂ ਰੱਖਣਾ ਹੈਗਾ ਗਾ। ਤੇ ਕਈ ਲੋਕ ਕਹਿਣਗੇ ਪਾਣੀ ਤਾਂ ਚੰਗਾ ਹੁੰਦਾ। ਹਾਂਜੀ, ਚੰਗਾ ਹੁੰਦਾ, ਪਰ ਬੁਰਾ ਵੀ ਹੁੰਦਾ ਵਾ। ਚੰਗਾ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਬਿਮਾਰ ਆ, ਤੁਰ ਫਿਰ ਨਹੀਂ ਸਕਦੇਗੇ, ਠੀਕ ਹੈ ਜੀ। ਪਰ ਮਾੜਾ ਉਹਨਾਂ ਲੋਕਾਂ ਲਈ ਜਿਹੜੇ ਤੰਦਰੁਸਤ ਆ, ਆਪਣੇ ਸਿਰਹਾਣੇ ਪਾਣੀ ਰੱਖ ਕੇ ਸੌਂਦੇ ਆ, ਉਹਨਾਂ ਲਈ ਹੈ ਮਾੜਾ। ਤੇ ਦੂਜੀ ਚੀਜ਼ ਹੈ ਜੀ, ਮੈਂ ਕਹਿੰਦੀ ਹਾਂ ਜਿਵੇਂ ਕਿ ਆਪਾਂ ਰਾਤ ਨੂੰ ਸੌਂਦੇ ਹਾਂ, ਸਾਡੀ ਵੀ ਪਹਿਲਾਂ ਆਦਤ ਹੁੰਦੀ ਸੀ, ਪਰ ਕਈ ਲੋਕ ਇਹ ਆਦਤਾਂ ਸੁਧਾਰਨ ਤਾਂ ਹੀ ਚੰਗਾ ਵਾ। ਜਾਂ ਚਾਹੇ ਬੈੱਡ ਆ ਚਾਹੇ ਮੰਜੇ ਆ, ਆਪਾਂ ਉਹਦੇ ਸਿਰਹਾਣੇ ਚੱਪਲਾਂ ਉੱਦਾਂ ਹੀ ਲਾਹ ਕੇ ਪੈ ਜਾਂਦੇ ਹਾਂ, ਬੂਟ ਬੈੱਡਾਂ ਦੇ ਥੱਲੇ ਰੱਖ ਦਿੰਦੇ ਹਾਂ, ਹੈ ਨਾ। ਇਹ ਗਲਤ ਚੀਜ਼ਾਂ ਵਾ, ਤੁਸੀਂ ਇੱਦਾਂ ਬਿਲਕੁਲ ਵੀ ਨਾ ਕਰੋ। ਤੇ ਚੌਥੀ ਚੀਜ਼ ਆ ਜੀ ਤੇਲ, ਸਭ ਤੋਂ ਜ਼ਿਆਦਾ ਜ਼ਰੂਰੀ ਤੇਲ, ਕਿ ਆਪਾਂ ਸਿਰ ਦੀ ਮਾਲਿਸ਼ ਕਰ ਲਈ, ਚਾਹੇ ਆਪਾਂ ਪੈਰਾਂ ਦੀ ਮਾਲਿਸ਼ ਕਰ ਲਈ, ਆਪਾਂ ਤੇਲ ਆਪਣੇ ਸਿਰਹਾਣੇ ਰੱਖ ਦਿੱਤੀ ਬੋਤਲ, ਹੈ ਨਾ। ਇਹ ਕੰਮ ਤੁਸੀਂ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਆਪਣੇ ਦਿਮਾਗ ਦੇ ਉੱਤੇ ਗਲਤ ਨੈਗੇਟਿਵ ਚੀਜ਼ਾਂ ਜਿਹੜੀਆਂ ਆ ਜਾਂਦੀਆਂ, ਹਾਵੀ ਹੋ ਜਾਂਦੀਆਂ, ਉਹ ਆਪਾਂ ਨੂੰ ਚੰਗੇ ਪਾਸੇ ਨਹੀਂ ਜਾਣ ਦਿੰਦੀਆਂ, ਸੋਚਣ ਨਹੀਂ ਦਿੰਦੀਆਂ, ਚੰਗਾ ਕੰਮ ਕਰਨ ਨਹੀਂ ਦਿੰਦੀਆਂ। ਆਪਾਂ ਕਹਿ ਦਿੰਦੇ ਕਿ ਮੇਰਾ ਮਨ ਇੱਦਾਂ ਕਰਦਾ ਕਿ ਮੈਂ ਐਂ ਕਰ ਲਾਂ, ਮੈਂ ਉੱਧਰ ਭੱਜ ਜਾਂ, ਮੇਰੇ ਕੁਝ ਵੀ ਨਹੀਂ ਚੰਗਾ ਲੱਗਦਾ, ਮੈਨੂੰ ਘਰ ਦੇ ਵਿੱਚ ਮੇਰਾ ਮਨ ਨਹੀਂ ਲੱਗਦਾ, ਇੱਦਾਂ ਉੱਦਾਂ। ਆਪਾਂ ਇਹ ਚੀਜ਼ ਸੋਚ ਹੀ ਨਹੀਂ ਪਾਉਂਦੇ ਕਿ ਕੀ ਹੋ ਗਿਆ, ਹੈ ਨਾ, ਕਾਹਤੋਂ ਇੱਦਾਂ ਹੋਈ ਜਾਂਦਾ ਵਾ। ਕਿ ਕੁਝ ਕੁ ਗੱਲਾਂ ਇੱਦਾਂ ਦੀਆਂ ਆਪਣੇ ਘਰ ਦੇ ਵਿੱਚ ਅਜਿਹੀਆਂ ਚੀਜ਼ਾਂ ਆਉਂਦੀਆਂ ਜੋ ਕਿ ਆਪਾਂ ਨੂੰ ਚੰਗੇ ਪਾਸੇ ਜਾਣ ਨਹੀਂ ਦਿੰਦੀਆਂ ਦੋਸਤੋ। ਜੇ ਤੁਸੀਂ